ਦੋ ਨਗ ਆ ਬਾਈ, ਇੱਕ ਆ ਪਹਿਲਣ ਝੋਟੀ ਸੂਣੀ ਆਪਣੇ ਕੋਲੇ। ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ। ਸਾਰੇ ਸੂ ਵੀ ਚਿੱਟੀ ਆ, ਸਭ ਕੁਝ, ਚਾਰੇ ਪੈਰ। ਆਪਾਂ ਰਿਸ਼ਤੇਦਾਰੀ ਚੋਂ ਕੱਟੀ ਲੈ ਕੇ ਆਂਦੀ ਸੀ।
ਛੋਟੀ ਜੀ।
ਛੋਟੀ ਜਿਹੀ ਕੱਟੀ ਸੀਗੀ ਇਹ।
ਠੀਕ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਫੱਤਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਬੱਗੀ ਦੇ ਘਰੋਂ ਦੋਸਤੋ ਵੀਡੀਓ ਆ। ਇੱਕ ਜਮਾ ਵੀਰੇ ਘਰੇਲੂ ਪਸ਼ੂ ਪਾਲਕ ਆ, ਬਾਈ ਨੇ ਆਹ ਦੋ ਨਗ ਸੇਲ ਕਰਨੇ ਆ। ਇੱਕ ਨੰਬਰ ਤੇ ਦੋਸਤੋ ਨੀਲੀ ਰਾਵੀ ਦੀ ਪਹਿਲਾ ਸੂਆ ਸੂਣ ਵਾਲੀ ਝੋਟੀ ਆ। ਦਿਨ ਤਕਰੀਬਨ ਅੱਜ ਦੋਸਤੋ ਪੂਰੇ ਹੀ ਆ, ਹੋ ਸਕਦਾ ਸ਼ਾਮਾਂ ਤੱਕ ਹਨਾ ਬਾਈ ਝੋਟੀ ਸੂ ਪਏ।
ਹਾਂ, ਸ਼ਾਮ ਤੱਕ ਬਾਈ ਹੋ ਸਕਦਾ।
ਆ ਜਾਓ ਆਪਾਂ ਮਾਲਕ ਤੋਂ ਸਾਰੀ ਡਿਟੇਲ ਲੈਨੇ ਆ। ਵੀਡੀਓ ਆ ਜਿਹੜੀ ਵੀਰੇ ਉਹ 29 ਤਰੀਕ 7ਵਾਂ ਮਹੀਨਾ 2025 ਦੀ। ਹੋਰ ਬੱਗੀ ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ ਪਹਿਲਾਂ।
ਸਾਰੇ ਜਾਣਿਆਂ ਦਾ ਬਾਈ। ਮੋਬਾਈਲ ਨੰਬਰ ਹੈਗਾ ਬਾਈ ਆਪਣਾ 99881 44562।
ਦੋ ਨਗ ਆ ਬਾਈ ਸੇਲ ਵਾਲੇ?
ਦੋ ਨਗ ਆ ਬਾਈ, ਇੱਕ ਆ ਪਹਿਲਣ ਝੋਟੀ ਸੂਣੀ ਆਪਣੇ ਕੋਲੇ।
ਠੀਕ ਆ, ਘਰ ਦੇ
ਦੀ ਪਾਲੀ ਹੋਈ ਕੱਟੀ ਆ ਬਾਈ ਇਹ। ਆਪਾਂ ਰਿਸ਼ਤੇਦਾਰੀ ਚੋਂ ਕੱਟੀ ਲੈ ਕੇ ਆਂਦੀ ਸੀ।
ਛੋਟੀ ਜੀ।
ਛੋਟੀ ਜਿਹੀ ਕੱਟੀ ਸੀਗੀ ਇਹ।
ਠੀਕ ਹੈ।
1.5 ਕੁ ਸਾਲ ਦੇ ਆਸ-ਪਾਸ ਸੀਗੀ ਉਦੋਂ।
ਹਾਂ।
ਇਹਦੀ ਮਾਂ ਥੱਲੇ ਦੂਜੇ ਸੂਏ ਦਾ ਦੁੱਧ ਸੀਗਾ 16 ਕਿਲੋ।
16 ਕਿਲੋ।
ਹਾਂ, ਰਿਕਾਰਡ ਦਾ ਆਪਾਂ ਨੂੰ ਬਾਈ ਕੋਈ ਪਤਾ ਨਹੀਂ ਇਹ ਕਿਹੜੇ ਸਾਹਣ ਦੀ ਕੱਟੀ ਆ।
ਵੀ ਆਪ ਕੇ, ਹਾਂ, ਐਵੇਂ ਝੂਠ ਮਾਰਨ ਦਾ ਫਾਇਦਾ ਨਹੀਂ।
ਇਹ ਆਪ ਹੈਗੀ ਆ, ਇਹਦੇ ਤਾਂ ਟੀਕਾ ਭਰਾਇਆ ਹੋਇਆ ਆਪਾਂ, ਉਹ 21440 ਦਾ ਭਰਾਇਆ ਹੋਇਆ ਟੀਕਾ।
ਵੀ ਜਿਹੜੇ ਤੋਂ ਇਹ ਗੱਭਣ ਆ।
ਜਿਹੜੇ ਤੋਂ ਗੱਭਣ ਆ।
ਸਰਕਾਰੀ 21440 40 ਤੋਂ ਇਹ ਬਾਈ ਗੱਭਣ ਆ ਸਰਕਾਰੀ ਆਪਣੇ ਉਹ ਡਾਕਟਰ ਠੀਕ ਆ, ਠੀਕ ਆ।
40 ਬਾਈ। ਯੂਨੀਵਰਸਿਟੀ ਵਾਲਾ ਸਾਹਣ ਇਹਦਾ। ਹਾਂ।
ਤੇ ਬੱਗੀ ਬਾਈ ਦਿਨ ਤਾਂ ਪੂਰੇ ਲੱਗਦੇ ਆ ਹਨਾ?
ਦਿਨ ਇਹਦੇ ਬਾਈ 28 ਤਰੀਕ ਨੂੰ ਪੂਰੇ ਹੋ ਗਏ ਸੀ, ਕੱਲ ਦਿਨ ਪੂਰੇ ਹੋ ਗਏ ਸੀਗੇ ਇਹਦੇ। ਹੋ ਸਕਦਾ ਅੱਜ ਸੂ ਪਏ ਸ਼ਾਮ ਨੂੰ।
ਹਾਂ।
100% ਅੱਜ ਸੂਈ ਪਊ, ਬਾਟੇ ਜਿਹਾ ਕਰੀ ਜਾਂਦੀ ਆ ਥੋੜਾ ਥੋੜਾ।
ਠੀਕ ਆ, ਠੀਕ ਆ। ਆਹ ਦੇਖੋ ਦੋਸਤੋ, ਲੇਵੇ ਦੀ ਤੁਹਾਨੂੰ ਮੈਂ ਕਿਰਾਂ ਖੜੀ ਦਿਖਾ ਦਿੰਨਾ।
ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ। ਸਾਰੇ ਸੂ ਵੀ ਚਿੱਟੀ ਆ, ਸਭ ਕੁਝ, ਚਾਰੇ ਪੈਰ ਚਿੱਟੇ ਆ।
ਅੱਖਾਂ ਵੀ ਸੋਹਣੀਆਂ, ਆਹ ਦੇਖੋ ਵੀਰੇ।
ਇੱਕ ਸਿੰਗ ਵੀ ਚਿੱਟਾ ਬਾਈ ਇੱਥੋਂ।
ਹਾਂ, ਮੂੰਹ ਮਾੜਾ ਜਿਹਾ ਇੱਧਰ ਨੂੰ ਘੁਮਾਈ ਬਾਈ। ਆਹ ਦੇਖੋ ਦੋਸਤੋ, ਕਈ ਵਾਰੀ ਨੀਲੀ ਰਾਵੀ ਦਾ ਕੋਈ ਭਰਾ ਸ਼ੌਂਕ ਰੱਖਦਾ ਹਨਾ, ਤੇ ਆਹ ਤੁਸੀਂ ਦੇਖ ਸਕਦੇ ਹੋ ਪਹਿਲਾ ਸੂਆ, ਅੱਜ ਦਿਨ ਝੋਟੀ ਦੇ ਪੂਰੇ ਆ। ਇੱਕ ਦੋਸਤੋ ਕਈ ਵਾਰੀ ਨਾ ਛੋਟੇ ਹੁੰਦੇ ਪਸ਼ੂ ਜਾਂ ਤਾਂ ਲਾ ਲਓ ਡਿੱਗ ਜਾਂਦਾ ਜਾਂ ਉਹ ਇਹਦੀ ਇੱਕ ਸਾਈਡ ਵਾਲੀ ਖੱਬੀ ਜਿਹੜੀ ਛਾਂਪ ਆ ਵੀਰੇ, ਉਹ ਉਤਰੀ ਹੋਈ ਆ।
ਇੱਥੋਂ ਬਾਈ ਇਹਦੀ ਉਤਰੀ ਹੋਈ।
ਐਵੇਂ ਆਪਾਂ ਤੁਹਾਨੂੰ ਵੀਡੀਓ 'ਚ ਨਾ ਦੱਸੀਏ, ਕਈ ਵਾਰੀ ਬੰਦਾ ਦੂਰੋਂ ਆ ਜਾਂਦਾ, ਫਿਰ ਉਹ ਕਹਿ ਜਾਂਦਾ ਵੀ ਬਾਈ ਯਾਰ ਤੁਸੀਂ ਦੱਸਿਆ ਨਹੀਂ, ਇਹ ਛਾਂਪ ਉਤਰੀ ਸੀ। ਉਹ ਤੁਹਾਨੂੰ ਦੱਸ ਦਿੰਨੇ ਆ, ਇਹ ਨਾਰਮਲ ਚੀਜ਼ ਆ, ਕਈ ਵਾਰੀ ਪਸ਼ੂਆਂ ਦੀ ਉਤਰ ਜਾਂਦੀ ਆ, ਡਿੱਗ ਜਾਂਦੇ ਆ ਜਾਂ ਵੱਜ ਜਾਂਦੇ ਆ ਚ। ਤੇ ਬਾਕੀ ਤੋਰ ਕੇ ਬੱਗੀ ਦਿਖਾ ਦੇ, ਆਪਾਂ ਇਹਨੂੰ ਤੋਰ ਕੇ ਦਿਖਾ ਦਿੰਨੇ ਆ।
ਤੋਰ ਕੇ ਦਿਖਾਉਨੇ ਆ ਬਾਈ।
ਮੁੱਲ ਆ ਜਿਹੜਾ ਬਾਈ ਜੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਨੰਬਰ ਭਰਾ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਸੱਜਣ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ, 7529000631। ਤੇ ਲੈ ਝੋਟੀ ਦੋਸਤੋ ਤੁਸੀਂ ਤੁਰਦੀ ਚੈੱਕ ਕਰ ਲਓ। ਆ ਤੁਸੀਂ ਮੂੰਹ ਦੀ ਦੇਖ ਲਓ ਬਾਈ ਤੇ ਨਿਸ਼ਾਨੀਆਂ ਦੇਖ ਲਓ, ਝੋਟੀ ਸਾਰੀਆਂ ਵਧੀਆ ਪੂਰੀਆਂ ਕਰਦੀ ਆ ਤੇ ਸੋਹਣੀ ਆ, ਵਧੀਆ ਪਲੀ ਆ, ਚੰਗੀ ਬਾਈ ਨੇ ਸੇਵਾ ਕਰੀ ਆ। ਮੋੜ ਲਾ ਵੀਰੇ ਬੱਗੀ, ਮੋੜ ਲਾ ਤੇ ਮੈਂ ਲੇਵੇ ਦੀ ਚੈੱਕ ਕਰਾ ਦਾਂ ਸੱਜਣਾ ਨੂੰ। ਆਹ ਦੇਖੋ ਵੀਰੇ, ਵਧੀਆ ਥਣ ਆ, ਜਿਹੜੇ ਭਰਾ ਨੂੰ ਪਸੰਦ ਆਉਂਦੀ ਆ, ਤਸੱਲੀ ਸੱਜਣੋ ਆਪਾਂ ਆਪ ਕਰਨੀ ਹੁੰਦੀ ਆ ਨਾ, ਪਸ਼ੂ ਦੀ ਕੋਲੇ ਜਾ ਕੇ ਪੈਸੇ ਖਰਚਣੇ ਹੁੰਦੇ ਆ।
ਤੇ ਸਾਰਾ ਸੂਆ ਆਪਾਂ ਪਸ਼ੂ ਰੱਖਣਾ ਹੁੰਦਾ, ਬਾਅਦ ਚੋਂ ਆਪਾਂ ਕਰੀ ਜਾਈਏ ਯਾਰ ਐਂ ਲਿਆਉਣਾ ਸੀ, ਉਹ ਲਿਆਉਣਾ ਸੀ, ਉਹ ਸੱਜਣੋਂ ਆਪਣੀ ਹੁੰਦੀ ਆ। ਤੇ ਨੰਬਰ ਬਾਈ ਦਾ ਚੱਲੀ ਜਾਂਦਾ, ਆ ਜਾਓ ਭਰਾ ਤੋਂ ਆਪਾਂ ਮੁੱਲ ਪੁੱਛਦੇ ਆ। ਤੇ ਇੱਕ ਤੁਹਾਨੂੰ ਮੈਂ ਨਾਲ ਬੈੜ ਦਿਖਾ ਦੂੰਗਾ HF ਦੀ, ਬਾਈ ਨੇ ਇਹ ਵੀ ਸੇਲ ਕਰਨੀ ਆ। ਆਹ ਦੇਖ ਲਓ ਵੀਰੇ ਤੁਸੀਂ। ਬੱਗੀ, ਕੀ ਭਾਅ ਕਰਦਾ ਜਾਇਜ਼ ਇਹਦਾ ਫਿਰ?
ਇਹਦਾ ਬਾਈ ਜਮਾ ਦੇਣ ਲੈਣ ਵਾਲਾ ਮੁੱਲ ਆ, 1.20 ਮੁੱਲ ਕਰਦੇ ਆ ਇਹਦਾ।
1,20,000?
ਹਾਂ।
ਠੀਕ ਆ।
ਮਾਣ ਤਾਣ ਮੌਕੇ ਤੇ ਕਰਦੇ ਆ, ਕੋਈ ਆਪਾਂ ਇਹ ਨਹੀਂ ਹੈਗਾ ਵੀ ਲੱਗਿਆ ਮੁੱਲ ਹੀ ਲੈਣਾ ਆਪਾਂ। ਮਾਣ ਤਾਣ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਦੋਸਤੋ ਉਹੋ ਜਿਹਾ ਹੋ ਜਾਊਗਾ ਵੀਰੇ। 1,20,000 ਬਾਈ ਨੇ ਭਾਅ ਕਰਿਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਪਿੰਡ ਕੋਟਫੱਤਾ ਤੇ ਜ਼ਿਲ੍ਹਾ ਬਠਿੰਡਾ। ਨੰਬਰ 2 ਤੇ ਬੱਗੀ ਆਹ ਵੈੜ ਹਨਾ?
ਇੱਕ ਬਾਈ ਆ ਵੈੜ ਆਪਣੀ, ਇਹ ਵੀ ਘਰ ਦੀ ਪਾਲੀ ਹੋਈ ਵੈੜ ਆ।
ਘਰ ਦੀ ਆ ਵੀ ਵੱਛੀ?
ਹਾਂ, ਹਾਂ, ਘਰ ਦੀ ਵੱਛੀ।
ਟੀਕੇ ਦੀ ਤਾਂ ਨਹੀਂ ਪਤਾ ਕਿਹੜੇ ਦੀ ਆ?
ਨਹੀਂ ਬਾਈ, ਟੀਕੇ ਦਾ ਨਹੀਂ ਪਤਾ ਇਹਦਾ। ਪਹਿਲਾਂ ਇਹਦਾ ਕੋਈ ਰਿਕਾਰਡ ਹੈ ਨਹੀਂ ਆਪਣੇ ਕੋਲੇ।
ਹਾਂ, ਛੋਟੇ ਛੋਟੇ ਸਿੰਗ ਵੀ ਆ ਹਨਾ ਵੀਰੇ?
ਇਹਦੇ ਸਿੰਗ ਹੈਗੇ ਆ ਬਾਈ, ਦਿਖਾਏ ਸੀਗੇ ਸਿੰਗ ਡਾਕਟਰ ਤੋਂ, ਵਧੀਆ ਨਹੀਂ ਦਾਗੇ ਗਏ। ਸਿੰਗ ਹੈਗੇ ਆ ਇਹਦੇ ਮਾੜੇ ਮਾੜੇ।
ਸਿੰਗ ਹੈਗੇ ਆ। ਤੇ ਗੱਭਣ ਬੱਗੀ ਹੈਗੀ ਕਿ ਨਹੀਂ?
ਨਹੀਂ ਬਾਈ, ਗੱਭਣ ਹੈ ਨਹੀਂ ਇਹ। ਉਹ ਅੱਜ ਤਾਰਾਂ ਦੇਈ ਜਾਂਦੀ ਆ, ਟੀਕਾ ਆਥਣੇ ਡਾਕਟਰ ਭਰਨ ਆਊਗਾ। ਉਹ ਅਗਲੇ ਦੇ ਕਰਮ ਆ, ਲੈ ਜੇ ਜਾਂ ਕਿਵੇਂ ਆ।
ਵੀ ਅਗਲਾ ਖਾਲੀ ਮੰਨ ਕੇ ਆਪਦਾ ਸੌਦਾ ਕਰ ਸਕਦਾ।
ਹਾਂ।
ਤੇ ਇਹਦਾ ਕੀ ਭਾਅ ਕਰੇਗਾ ਜਾਇਜ਼ ਜਿਹਾ?
ਇਹਦਾ ਆਪਾਂ 35,000 ਰੁਪਇਆ ਮੁੱਲ ਕਰਦੇ।
35,000? ਨੰਬਰ 2 ਤੇ ਦੋਸਤੋ ਵੈੜ ਦਿਖਾਤੀ, 35,000 ਉਹਦਾ ਮੁੱਲ ਰਹੂਗਾ। ਤੇ ਇੱਕ ਨੰਬਰ ਜਿਹੜੀ ਮੇਨ ਵੀਡੀਓ ਦੋਸਤੋ ਨੀਲੀ ਰਾਵੀ ਆਹ ਝੋਟੀ ਦੀ ਆ, 1,20,000 ਬਾਈ ਨੇ ਭਾਅ ਕਰਿਆ। ਜਿਹੜੇ ਸੱਜਣ ਨੂੰ ਪਸੰਦ ਆਉਂਦੀ ਆ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।